ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਰਾਮ ਰਾਮ ਜੀ। ਹੋਰ ਸੁਣਾਓ, ਸਭ ਠੀਕ ਠਾਕ ਜੀ? ਸਭ ਚੜ੍ਹਦੀ ਕਲਾ 'ਚ? ਹੋਰ ਅੱਜ ਤੁਹਾਡੇ ਵਾਸਤੇ ਲੈ ਕੇ ਆਏ ਆ ਜੀ ਚਪਾਤੀ ਬੋਕਸ। ਰੋਲਨ ਕੰਪਨੀ ਦਾ ਚਪਾਤੀ ਬੋਕਸ ਆਏਗਾ। ਸਾਈਜ਼ ਆਏਗਾ ਚਾਰ ਹਜ਼ਾਰ ਐਮ ਐਲ, ਸਾਈਜ਼ ਚਾਰ ਹਜ਼ਾਰ ਐਮ ਐਲ ਆਏਗਾ, ਠੀਕ ਹੈ। ਕੁਆਲਿਟੀ ਬਹੁਤ ਸ਼ਾਨਦਾਰ ਹੈ, ਡਿਜ਼ਾਈਨ ਬਹੁਤ ਵਧੀਆ। ਡਿਜ਼ਾਈਨ ਦੇਖੋ, ਐ ਪਿਓਰ ਗੋਲਡ, ਯਾਨੀ ਕਿ ਜਿਸ ਤਰ੍ਹਾਂ ਉੱਪਰ ਲੱਗਾ ਹੁੰਦਾ ਉਸੇ ਹਿਸਾਬ ਨਾਲ। ਆਹ ਦੇਖੋ। ਇਹਦੇ ਇੱਥੇ ਵੀ ਆ ਦੇਖੋ, ਸਾਰੀ ਗੋਲਡ ਵਾਲੀ ਪੱਟੀ ਬਣੀ ਦੀ ਹੈ। ਇਹਦੇ ਉੱਪਰ ਵੀ, ਹੈਂਡਲ ਤੇ ਵੀ ਆਏਗਾ। ਚਾਰ ਹਜ਼ਾਰ ਐਮ ਐਲ ਹੈ, ਵੱਡਾ ਸਾਈਜ਼ ਹੈ, ਰੋਲਨ ਕੰਪਨੀ ਦਾ, ਵਧੀਆ ਕੁਆਲਿਟੀ ਦੇ ਵਿੱਚ। ਇੱਕ ਚੀਜ਼ ਇਹ ਆ ਜਾਂਦੀ ਹੈ। ਇੱਕ ਫਿਰ ਆਪਣੇ ਕੋਲ ਆ ਜਾਂਦਾ ਆ ਗੁੱਡੇ ਕੰਪਨੀ ਦਾ। ਗੁੱਡੇ ਕੰਪਨੀ ਦਾ ਆਏਗਾ। ਇਹ 'ਚ ਵੀ ਸਾਈਜ਼ ਅਲੱਗ-ਅਲੱਗ ਆਉਣਗੇ। ਇਹ ਸਾਈਜ਼ ਹੈਗਾ ਦੋ ਹਜ਼ਾਰ ਐਮ ਐਲ। ਇਹ 'ਚ ਪੱਚੀ ਸੌ ਐਮ ਐਲ ਵੀ ਆ ਜਾਂਦਾ ਹੈ, ਤਿੰਨ ਹਜ਼ਾਰ ਐਮ ਐਲ ਵੀ ਆਉਂਦਾ, ਪੰਦਰਾਂ ਸੌ ਐਮ ਐਲ ਵੀ ਆਉਂਦਾ। ਇਹਦੇ ਤੇ ਇਸ ਤਰ੍ਹਾਂ ਦਾ ਵਰਕ ਹੋਇਆ ਦਾ, ਕੁਆਲਿਟੀ ਉਹਦੇ ਨਾਲੋਂ ਵੀ ਜ਼ਬਰਦਸਤ। ਆ ਦੇਖੋ, ਨੀਚੇ ਵੀ ਗੋਲਡਨ ਲਾਈਨ ਆਏਗੀ ਗੁੱਡੇ ਕੰਪਨੀ ਦਾ। ਹੈਂਡਲ ਵੀ ਜਿਹੜੇ ਗੋਲਡ, ਉੱਪਰ ਹੈਂਡਲ ਵੀ ਹੈ। ਇਹ ਦੋ ਹਜ਼ਾਰ ਐਮ ਐਲ ਦੀ ਕਪੈਸਿਟੀ ਆ ਜਾਂਦੀ ਹੈ। ਇਹ ਗੁੱਡੇ ਕੰਪਨੀ ਦਾ। ਇੱਕ ਆਪਣੇ ਕੋਲ ਆਏਗਾ ਗੁੱਡੇ ਕੰਪਨੀ ਦਾ ਹੀ ਆ, ਸਾਰਾ ਆ। ਇਹ ਪੱਚੀ ਸੌ ਐਮ ਐਲ ਆਏਗਾ। ਇਹਦਾ ਢੱਕਣ ਜਿਹੜਾ ਆਏਗਾ, ਕੱਚ ਦਾ ਆਏਗਾ। ਇਹ ਵੀ ਇਸੇ ਤਰ੍ਹਾਂ ਬ- ਬਣਿਆ ਵਧੀਆ ਕੁਆਲਿਟੀ ਦੇ ਵਿੱਚ। ਗਲਾਸ ਵਾਲਾ ਢੱਕਣ ਆ ਜਾਏਗਾ, ਠੀਕ ਹੈ। ਇਹ ਪੱਚੀ ਸੌ ਐਮ ਐਲ ਦੀ ਕਪੈਸਿਟੀ ਹੈ, ਵੱਡੇ ਸਾਈਜ਼ 'ਚ। ਅੰਦਰ ਸਟੀਲ, ਬਾਹਰ ਪਲਾਸਟਿਕ। ਹਾਂਜੀ, ਇਹ ਵੀ ਇਸੇ ਤਰ੍ਹਾਂ ਹੀ। ਥੱਲੇ ਗੋਲਡ ਲਾਈਨ ਆਏਗੀ, ਹੈਂਡਲ ਵੀ ਆ ਗੋਲਡ ਦੇ ਵਰਕ ਹੋਇਆ। ਸ਼ੇਡ ਵੇਖ ਲਓ, ਪਿੰਕ ਸ਼ੇਡ ਆ ਜਾਂਦੀ ਉੱਪਰ। ਹੈਂਡਲ ਜਿਹੜਾ ਕਵਰ ਤੇ ਕੱਚ ਦਾ ਆ ਜਾਂਦਾ ਤੇ ਉੱਪਰ ਹੈਂਡਲ ਜਿਹੜਾ ਗੋਲਡ ਵਾਲਾ। ਇਹ ਵੀ ਆ ਜਾਂਦਾ ਗੁੱਡੇ ਕੰਪਨੀ ਦਾ। ਜਿਸ ਕਿਸੇ ਵੀਰ ਭੈਣ ਭਰਾ ਨੂੰ ਇਹ ਚੀਜ਼ ਦੀ ਜ਼ਰੂਰਤ ਹੋਵੇ, ਵਿਜ਼ਿਟ ਕਰੋ ਵਿਸ਼ਾਲ ਬਰਤਨ ਸਟੋਰ, ਫਤਿਹਗੜ੍ਹ ਚੂੜੀਆਂ, ਠੀਕ ਹੈ ਜੀ। ਵੀਡੀਓ ਚੰਗੀ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਰਾਮ ਰਾਮ ਜੀ। ਫਿਰ ਮਿਲਦੇ ਕਿਸੇ ਨਵੀਂ ਵੀਡੀਓ 'ਚ।